ਹੈਲੋ ਜੀ, Mrs Kaur ਦੇ ਬਲੌਗ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਮੈਨੂੰ ਦੋ ਦਿਨ ਹੋ ਗਏ, ਪਰਸੋਂ ਵੀ ਕੱਲ੍ਹ ਵੀ ਮੈਂ ਕੋਈ ਵੀਡੀਓ ਬਣਾ ਨਹੀਂ ਸਕੀ ਗੀ, ਤੇ ਅੱਜ ਵੀ ਹੁਣ ਭੱਜ ਕੇ ਜੇ ਆਈ, ਮੈਂ ਕਿਹਾ ਛੋਟੀ ਜਿਹੀ ਕੋਈ ਵੀਡੀਓ ਬਣਾਵਾਂ। ਅੱਜ ਮੈਂ ਗੱਲ ਕਰਨੀ ਹੈ, ਮੇਰਾ ਟੌਪਿਕ ਵੀ ਆਪਣੇ ਜਦੋਂ ਮੁੰਡੇ ਹੁੰਦੇ ਆ, ਕੁੜੀਆਂ ਹੁੰਦੀਆਂ ਹਨਾ, ਸਾਡਾ ਸਮਾਜ ਆ ਇਹ ਇਸ ਤਰ੍ਹਾਂ ਕਹਿੰਦਾ ਹਨਾ ਵੀ ਸਿਰਫ ਤੇ ਸਿਰਫ ਮੁੰਡੇ ਆ ਜਿਹੜੇ ਉਹ ਸਰਦਾਰ ਆ ਉਸ ਘਰ ਦੇ, ਉਹ ਹੈਗੇ ਆ ਉਸ ਜ਼ਮੀਨ ਜਾਇਦਾਦ ਦੇ ਮਾਲਕ। ਤੇ ਜਦੋਂ ਕਿ ਕੁੜੀਆਂ ਵਾ ਜਿਹੜੀਆਂ, ਉਹਨਾਂ ਨੂੰ ਪਾਸੇ ਰੱਖਿਆ ਜਾਂਦਾ ਵੀ ਸਿਰਫ ਇੱਕ ਵਿਆਹ ਕਰਤੇ that's it, ਠੀਕ ਆ, ਬਸ ਤੁਹਾਡਾ ਹਿਸਾਬ ਕਿਤਾਬ ਹੋ ਗਿਆ। ਪਰ ਮੈਂ ਇਹ ਵੀ ਗੱਲ ਕਰਨੀ ਚਾਹੁੰਦੀ ਆ ਵੀ ਜਿਹੜਾ ਪੁਰਾਣਾ ਜ਼ਮਾਨਾ ਸੀ, ਉਹਦੇ ਵਿੱਚ ਕਦੋਂ ਤੱਕ ਜਿਹੜੇ ਭਰਾ ਭਰਜਾਈਆਂ ਸੀ, ਉਹ ਸਾਰੀਆਂ ਉਹਨਾਂ ਦੇ ਰਾਹ ਜਿਹੜੇ ਰਾਹ ਰਵੀਤ ਹੁੰਦੇ ਸੀਗੇ, ਰਿਸ਼ਤੇਦਾਰੀਆਂ ਹੁੰਦੇ ਸੀ, ਕੋਈ ਪ੍ਰੋਗਰਾਮ ਹੁੰਦੇ ਸੀ, ਧੀਆਂ ਦਾ ਮਾਣ ਵਧਾਉਣ ਨੂੰ ਖੜ੍ਹਦੇ ਸੀਗੇ ਤੇ ਹੋਰ ਵੀ ਜਿਹੜੇ ਵਿਵਹਾਰ ਹੁੰਦੇ ਸੀ ਉਹ ਵੀ ਕਰਦੇ ਸੀਗੇ। ਅੱਜ ਕੱਲ੍ਹ ਉਹ ਕਹਿੰਦੇ ਗਿਵ ਐਂਡ ਟੇਕ, ਅਸੀਂ ਦਿੱਤਾ ਤੂੰ ਦੇ ਦੇ। ਕੁੜੀਆਂ ਤੋਂ ਇੰਨਾ ਜਾਂਦੀ ਮੁੰਡਿਆਂ ਦੀਆਂ ਐਂ ਨਹੀਂ, ਮੈਂ ਕਹਿੰਦੀ ਇੱਕ ਦੀ ਗੱਲ ਆ, ਬਹੁਤ ਆ, ਬਹੁਤ ਹੈਗੇ ਆ। ਮੈਂ ਇੱਕ ਮੇਰੀ ਫਰੈਂਡ ਆ, ਉਹਦਾ ਜਿਵੇਂ ਡੈਡ ਬਿਮਾਰ ਸੀਗਾ, ਮੁੰਡੇ ਨੇ ਮੁੰਡੇ ਉਹਦੇ ਜਿਹੜਾ ਦੋ ਸੀਗੇ, ਉਹ ਮੁੰਡਿਆਂ ਨੇ ਪੁੱਛਿਆ ਨੀਗਾ ਤੇ ਉਹ ਕੁੜੀ ਵਿਚਾਰੀ ਪਹਿਲਾਂ ਤਾਂ ਘਰੇ ਉਹ ਉਹਨਾਂ ਨੂੰ ਬਣਾ ਕੇ ਖਾਣ ਨੂੰ ਦੇ ਕੇ ਆਉਂਦੀ ਸੀਗੀ, ਫਿਰ ਉਹ ਦੋ ਵਾਰੀ ਜਾਣਾ ਪਤਾ ਲੈ ਕੇ ਆਉਣਾ ਡੈਡ ਕਿਵੇਂ ਆ। ਤੇ ਮੁੰਡਾ ਤੇ ਨੂੰਹ ਆ ਜਿਹੜੀ, ਉਹਨਾਂ ਨੂੰ ਪਤਾ ਹੀ ਨਹੀਂ ਕੋਈ ਵੀ ਪਿਓ ਸਾਡਾ ਘਰੇ ਆ ਜਾਂ ਬਿਮਾਰ ਆ, ਅਸੀਂ ਇਹਨੂੰ ਪੁੱਛਣਾ ਜਾਂ ਕੁਛ ਕਰਨਾ ਹੈ ਨਾ। ਤੇ ਜਦੋਂ ਕਿ ਜੇ ਉਹਨਾਂ ਨੂੰ ਪਤਾ ਲੱਗ ਗਿਆ, ਹੋਸਪਿਟਲ ਚਲਿਆ ਗਿਆ, ਫਿਰ ਉਹ ਨੂੰਹ ਪੁੱਤ ਵੀ ਚਲੇ ਗਏ। ਤੇ ਜਦੋਂ ਉਹਨਾਂ ਨੇ ਟਾਈਮ ਜਿਹਾ ਦੇਖਿਆ, ਟਾਈਮ ਜਿਹਾ ਬਚਾ ਕੇ ਖਾਲੀ ਪੇਪਰ 'ਤੇ ਸਾਈਨ ਕਰਵਾ ਲਏ, ਅੰਗੂਠਾ ਲਵਾ ਲਿਆ ਜਾਂਦੇ ਵੀ ਚੱਲ ਹੁਣ ਇਹਨੂੰ ਕਿਹੜਾ ਪਤਾ ਵਾ। ਮੁੜ ਕੇ ਚਿੱਠੀ ਲਿਖ ਲਈ ਜਿਵੇਂ ਵੀ ਉਹਨਾਂ ਦਾ ਸੂਤ ਲੱਗਦਾ ਸੀਗਾ। ਫਿਰ ਜਦੋਂ ਕੁੜੀ ਨੂੰ ਪਤਾ ਲੱਗਿਆ ਤੇ ਕੁੜੀ ਨੇ ਤਾਂ ਚੱਲ ਜੇ ਨਾ ਵੀ ਰੌਲਾ ਪਾਉਂਦੀ ਉਹ ਵੀ ਠੀਕ ਸੀ, ਪਰ ਫਿਰ ਉਹਦਾ ਘਰ ਵਾਲਾ ਕਹਿੰਦਾ ਤੂੰ ਜਾਂਦੀ ਸੀ, ਰੋਟੀ ਦੇ ਕੇ ਆਉਂਦੀ ਸੀ, ਤੂੰ ਉੱਥੇ ਤੁਰੀ ਫਿਰਦੀ ਰਹੀ ਆ, ਵੀ ਤੈਨੂੰ ਹੁਣ ਕੁਛ ਵੀ ਨਹੀਂ। ਫਿਰ ਉਹ ਉਹਨੇ ਕੇਸ ਕੀਤਾ, ਕੇਸ ਦੇ ਵਿੱਚੋਂ ਉਹਨੂੰ ਮਿਲ ਗਿਆ। ਪਰ ਇਹਨਾਂ ਖੱਜਲ ਖੁਆਰੀਆਂ ਦੇ ਵਿੱਚ ਕੋਈ ਫਾਇਦਾ ਨਹੀਂ ਹੈਗਾ ਹੈ ਨਾ, ਵੀ ਜਿਹੜੇ ਤੁਹਾਨੂੰ ਆਪ ਨੂੰ ਪਤਾ ਵੀ ਜੇ ਤੁਸੀਂ ਉਹਨੂੰ ਪੁੱਛਿਆ ਨਹੀਂ, ਬਿਮਾਰ ਆ, ਕੁੜੀ ਭੈਣ ਜਾਂਦੀ ਆ, ਫਾਦਰ ਤਾਂ ਤੁਹਾਡਾ ਵੀ ਉਨਾ ਹੀ ਆ। ਤੇ ਮੈਂ ਕਹਿੰਦੀ ਹੁਣ ਫਾ ਫਾਦਰ ਵਾਸਤੇ ਜਿਹੜੀਆਂ ਕੁੜੀਆਂ ਹੁੰਦੀਆਂ ਉਹ ਤਾਂ ਇੱਕ ਕਿਸਮ ਦੀਆਂ ਰਾਜਕੁਮਾਰੀਆਂ ਹੁੰਦੀਆਂ, ਕੋਈ ਵੀ ਫਾਦਰ ਆ।
ਹਰ ਇੱਕ ਨੂੰ ਆਪਦੀਆਂ ਧੀਆਂ ਰਾਜਕੁਮਾਰੀਆਂ ਦਿਸਦੀਆਂ, ਮੁੰਡੇ ਰਾਜਕੁਮਾਰ ਦਿਸਦੇ ਆ। ਇਸ ਤਰ੍ਹਾਂ ਮਾਪੇ ਬੱਚਿਆਂ ਨੂੰ ਪਾਲਦੇ ਆ, ਪਰ ਜਿਹੜਾ ਧੀਆਂ ਵਾ ਉਹਨਾਂ ਨੂੰ ਇੰਨਾ ਨਹੀਂ ਫਟਕਾਰਨਾ ਚਾਹੀਦਾ ਹੈ ਨਾ ਵੀ ਤੁਸੀਂ ਉਹਨਾਂ ਨੂੰ ਪੁੱਛੋ ਹੀ ਨਾ। ਬਹੁਤ ਕੇਸ ਇਸ ਤਰ੍ਹਾਂ ਦੇ ਹੁੰਦੇ ਆ, ਬਥੇਰੇ ਲੋਕਾਂ ਨੂੰ ਰੋਂਦਿਆਂ ਕੁਰਲਾਉਂਦਿਆਂ ਨੂੰ ਸੁਣਦੇ ਆ। ਉਹ ਵਿਚਾਰੀਆਂ ਸਾਰੀ ਉਹ ਇੱਕ ਮਾਂ ਸਮਝ ਕੇ ਸਾਰਾ ਕੁਛ ਕਰਦੀਆਂ ਵਾ, ਪਰ ਮੁੰਡਿਆਂ ਨੂੰ ਹੁੰਦਾ ਵੀ ਬਸ ਹੁਣ ਤਾਂ ਤੁਸੀਂ ਤੁਹਾਡੀ ਕੋਈ ਹੈ ਹੀ ਨਹੀਂ ਬਹੁਤੀ ਅਹਿਮੀਅਤ, ਮਾਂ ਕਰਕੇ ਤੁਸੀਂ ਜਾਂਦੇ ਵੀ ਆ, ਜ਼ੋਰ ਨਾਲ ਜਾਂਦੇ ਆ ਵੀ ਚੱਲ ਸਾਡੀ ਮਾਂ ਹੈਗੀ ਇੱਥੇ। ਅਤੇ ਉਦੋਂ ਬਾਅਦ ਤੁਹਾਨੂੰ ਸੋਚ ਕੇ ਜਾਣਾ ਪੈਂਦਾ ਵੀ ਅਗਾਂਹ ਵਾਲੇ ਵਿਹਲਾ ਕੋਈ ਹੋਊਗਾ ਕਿ ਨਹੀਂ ਹੋਊਗਾ। ਸਾਰਿਆਂ ਦੀਆਂ ਕਹਾਣੀਆਂ ਇਹ, ਘਰ ਘਰ ਦੀ ਕਹਾਣੀ ਆ। ਇਹ ਟਾਈਮ ਇਸ ਤਰ੍ਹਾਂ ਦਾ ਆ ਗਿਆ ਅੱਜ ਕੱਲ੍ਹ। ਪਰ ਕੁੜੀਆਂ ਦਾ ਹੁਣ ਦੇਖੋ ਪਹਿਲਾਂ ਵੀ ਹੁੰਦੀਆਂ, ਹੁਣ ਤਾਂ ਸਗੋਂ ਦੀ ਬਹੁਤੀਆਂ ਹੁੰਦੀਆਂ ਵੀ ਨਹੀਂ, ਦੋ ਭੈਣ ਭਰਾ ਉਹਨਾਂ ਦੀ ਮਸਾਂ ਬਣਦੀ ਹੈ ਜੇ ਬਹੁਤੇ ਹੋਣ। ਪਹਿਲੇ ਟਾਈਮ ਵਿੱਚ ਤਾਂ ਕਿੰਨੇ ਭੈਣ ਭਰਾ ਹੁੰਦੇ ਸੀਗੇ, ਪਰ ਸਾਰੇ ਵੀ ਬਹੁਤ ਕੁੜੀਆਂ ਦਾ ਮਾਣ ਤਾਣ ਕਰਦੇ ਸੀਗੇ। ਪਰ ਹੁਣ ਦੇ ਟਾਈਮ ਵਿੱਚ ਇਸ ਤਰ੍ਹਾਂ ਦੀ ਚੀਜ਼ ਨੂੰ ਉਹ ਕਹਿੰਦੇ ਹੈਂਡ ਟੂ ਮਾਊਥ, ਬਸ ਆਪਦਾ ਕਮਾਓ ਆਪੇ ਖਾਓ, ਕੋਈ ਲੋੜ ਨਹੀਂ ਕੁੜੀਆਂ ਕੜੀਆਂ ਨੂੰ ਬਹੁਤ ਇੱਥੇ ਪੈਸੇ ਦੇਣ ਦਾ। ਫੇਰ ਕੀ ਹੋ ਗਿਆ ਵੀ ਜ਼ਰੂਰ ਤਾਂ ਉਹ ਕੰਮ ਕਰਦੀ ਆ, ਆਪਦੇ ਕਮਾਵੇ ਹੈ ਨਾ, ਕਰਦੀ ਆ ਚਾਹੇ ਨਹੀਂ ਕਰਦੀ, ਡਜ਼ਨਟ ਮੈਟਰ ਵੀ ਅਸੀਂ ਵਿਆਹ ਤੀ ਬਸ ਹੁਣ ਹੁਣ ਨਹੀਂ ਕੋਈ ਸਾਡੀ ਜ਼ਿੰਮੇਵਾਰੀ ਕੋਈ ਹੈ ਹੀ ਨਹੀਂ ਗੀ। ਅਤੇ ਫੇਰ ਕੀ ਆ, ਜਦੋਂ ਫਿਰ ਮਾਂ ਚਲੀ ਜਾਂਦੀ ਆ, ਉਹ ਕੁੜੀਆਂ ਨੂੰ ਕਹਿੰਦੇ ਲੈ ਫੇਰ ਨਾ ਤੁਸੀਂ ਕਹੋ ਵੀ ਕੁਛ ਹੈ ਨਹੀਂ ਦਿੱਤਾ ਨਹੀਂ, ਆਹ ਪਈਆਂ, ਆਹ ਪਿਆ ਸਮਾਨ ਤੁਹਾਡੀ ਮਾਂ ਦਾ, ਇਹਦੇ ਵਿੱਚੋਂ ਲੈ ਲਓ ਜਿਹੜੀ ਨਿਸ਼ਾਨੀ ਤੁਸੀਂ ਚੱਕਣੀ ਹੈ, ਬਾਕੀ ਅਸੀਂ ਚੈਰਿਟੀ 'ਤੇ ਦਿੰਦੇ ਹਾਂ। ਕਿਉਂ ਮਾਂ ਕਿਤੇ ਭੂਤ ਬਣ ਕੇ ਤੁਹਾਨੂੰ ਡਰਾਉਂਦੀ ਆ? ਉਹ ਸਮਾਨ ਤੁਹਾਨੂੰ ਦੇ ਦੇਣਾ, ਚੱਲ ਫੇਰ ਵੀ ਅਗਲਾ ਤੁਸੀਂ ਭਰਾ ਭਰਜਾਈ ਦਾ ਮਾਣ ਸਮਝ ਲਓ ਜਾਂ ਆਪਦੀ ਮਾਂ ਦੀ ਨਿਸ਼ਾਨੀ ਸਮਝ ਲਓ, ਕੁਛ ਨਾ ਕੁਛ ਕੋਈ ਚੁੰਨੀ ਚੱਕਦਾ, ਕੋਈ ਕੁਛ ਚੱਕਦਾ, ਲੈ ਲੈਂਦੇ ਆ ਨਾ। ਬਟ we ਜਿਹੜੀਆਂ ਦੂਜੀਆਂ ਚੀਜ਼ਾਂ ਉਹ ਉਹ ਤਾਂ ਕਿਸੇ ਨੂੰ ਦਾਨ ਨਹੀਂ ਕਰਦੇ ਹੈ ਨਾ, ਉਹ ਵੀ ਕਰ ਸਕਦੇ ਆ, ਕਹਿ ਦਿਓ ਵੀ ਇਹ ਉਹਨਾਂ ਦੀ ਕਮਾਈ ਹੋਈ ਆ। ਜੇ ਤੁਹਾਡਾ ਹੱਕ ਬਣਦਾ, ਕੁੜੀਆਂ ਦਾ ਵੀ ਕੁਛ ਨਾ ਕੁਛ ਤਾਂ ਹੱਕ ਬਣਦਾ ਹੀ ਆ। ਗਿਆਂ ਨੂੰ ਚੱਜ ਨਾਲ ਬੁਲਾ ਹੀ ਲਵੇ ਕੋਈ, ਇਹ ਵੀ ਬਹੁਤ ਆ। ਇਹ ਜਾਂਦੀ ਇੱਕ ਪਾਸੇ ਦੀ ਨਹੀਂ ਮੈਂ ਗੱਲ ਕਰਦੀ, ਇਹ ਬਹੁਤ ਕੁੜੀਆਂ ਨਾਲ ਹੋ ਰਿਹਾ, ਕੁੜੀਆਂ ਮੁੰਡੇ ਆ ਜਾਂ ਮਾਪੇ ਆ। ਸਭ ਤੋਂ ਵੱਡੀ ਗੱਲ ਇਹ ਆ ਵੀ ਪਿਓ ਆ ਜਿਹੜੇ, ਉਹਨਾਂ ਨੂੰ ਇਹ ਆਪ ਹੀ ਪਹਿਲਾਂ ਡਿਸੀਜਨ ਬਣਾ ਲੈਣਾ ਚਾਹੀਦਾ ਵਾ ਹੈ ਨਾ। ਪਿੱਛੋਂ ਫਿਰ ਜੇ ਤੁਸੀਂ ਗਿਵ ਐਂਡ ਟੇਕ ਹੀ ਕਰਕੇ ਵਰਤਣਾ, ਉਹ ਤਾਂ ਫਿਰ ਤੁਸੀਂ ਹੋਰ ਵੀ ਕਿਸੇ ਨਾਲ ਵੀ ਵਰਤ ਸਕਦੇ ਆ, ਅਤੇ ਚਲੋ ਜੇ ਵਰਤ ਲਓਗੇ ਫਿਰ ਵੀ ਠੀਕ ਆ ਹੈ ਨਾ, ਵੀ ਓਨਾ ਕੁ ਰਹਿ ਗਿਆ। ਪਰ ਆਮ ਮਾਪੇ ਤਾਂ ਧੀਆਂ ਦਾ ਮਾਣ ਵਧਾਉਂਦੇ ਆ ਬਹੁਤ। ਅਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਸਾਡੇ ਸਮਾਜ ਵਿੱਚੋਂ ਹੁਣ ਬਹੁਤ ਦੂਰ ਹੋਈ ਜਾਂਦੀਆਂ ਵਾ। ਇਹਨਾਂ ਚੀਜ਼ਾਂ ਦਾ ਕੋਈ ਅੱਗੇ ਉਹ ਸਮਝਦੇ ਸੀ ਇੱਜ਼ਤ ਸਾਡੀ ਕੁੜੀ ਦੀ, ਸਾਡੀ ਇੱਜ਼ਤ। ਅਤੇ ਫਿਰ ਜਦੋਂ ਮਰ ਜਾਂਦੀ ਆ ਉਦੋਂ ਮੂੰਹ ਦੇਖਣ ਚਲੇ ਜਾਂਦੇ ਵੀ ਹੁਣ ਕਿਹੜਾ ਇਹਨੇ ਬੋਲਣਾ ਵਾ। ਫੇਰ ਕਹਿੰਦੇ ਚੱਲ ਜਾਂਦੀ ਵਾਰ ਦੇ ਦਰਸ਼ਨ ਕਰ ਲਈਏ। ਫਿਰ ਉਹ ਤੁਹਾਡੀ ਕੁੜੀ ਨਹੀਂ ਹੁੰਦੀ, ਉਹ ਤਾਂ ਭੂਤ ਬਣੀ ਹੁੰਦੀ ਆ।
ਉਹ ਖਬਰਾਂ ਕਿਹੜੀ ਕਿਹੜੀ ਜੂਨ 'ਚ ਤੁਰੀ ਫਿਰਦੀ ਹੁੰਦੀ ਹੈ, ਫਿਰ ਆ ਫੇਰ ਕਾਹਦੇ ਵਾਸਤੇ ਆਤਮਾ ਦਿਖਾਉਣੀ ਆ ਉਹਦੀ। ਇੱਦਾਂ ਬਥੇਰੇ ਥਾਵਾਂ 'ਤੇ ਦੇਖਿਆ। ਸਾਡੀ ਮੇਰੀ ਸੀਗੀ ਕਜ਼ਨ, ਉਹ ਸਾਰਿਆਂ ਨੇ ਉਹ ਉਹਨੂੰ ਫਿੱਟ ਲਾਹਨਤ ਦਿੱਤੀ ਵੀ ਹੁਣ ਕੀ ਕਰਨ ਆਏ ਆ, ਮੁੜ ਕੇ ਗਏ ਨਹੀਂ ਫਿਰ ਭੋਗ 'ਤੇ ਕਦੇ। ਪਾ ਉਹ ਤਾਂ ਰੋਂਦੀ ਕੁਰਲਾਉਂਦੀ ਚਲੀ ਗਈ, ਦੁਖੀ ਹੋਈ ਤੁਹਾਡੇ ਵੱਲੋਂ, ਅਤੇ ਹੁਣ ਸਾਰਾ ਕੁਛ ਹੋ ਜਾਣਾ ਵੀ ਤੁਹਾਨੂੰ ਕੋਈ ਹੋਣ ਦੀ ਲੋੜ ਨਹੀਂ ਗੀ। ਅਤੇ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨਾ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਲੋਕ I think ਉਹਨਾਂ ਨੂੰ ਕੋਈ ਬੋਦਰ ਨਹੀਂ ਕਰਦੀਆਂ ਹੈਗੀਆਂ, ਜਿਹਨੇ ਸੋਚਣਾ ਉਹਨੂੰ ਬੋਦਰ ਬਹੁਤ ਹੁੰਦਾ ਵਾ। ਸੋ ਸਾਰੇ ਮੈਂ ਤਾਂ ਕਹਿੰਦੀ ਸਾਰਿਆਂ ਨੂੰ ਇਹੀ ਆ ਵੀ ਜੇ ਬਹੁਤ ਹੋਰ ਨਹੀਂ, ਜੇ ਮਾਪੇ ਨੇ ਨਹੀਂ ਕੀਤਾ, ਹੁਣ ਕਈ ਨੂੰ ਆਪਦੀ ਮੌਤ ਦਾ ਹੀ ਨਹੀਂ ਪਤਾ ਹੁੰਦਾ ਹੈ ਨਾ ਵੀ ਸਾਡੀ ਮੌਤ ਪਹਿਲਾਂ ਆ ਜਾਣੀ ਹੈ, ਬੰਦਾ ਸੋਚਦਾ ਹੀ ਨਹੀਂ ਗਾ ਵੀ ਮੈਂ ਇਹਦੇ ਕੋਈ ਹਿੱਸੇਦਾਰ ਵੀ ਬਣਾ ਦੇਵਾਂ ਸਹੀ ਤਰੀਕੇ ਨਾਲ। ਪਰ ਉਹ ਤਾਂ ਹੁਣ ਉਹਦਾ ਵਿਚਾਰੇ ਦਾ ਕੋਈ ਕਸੂਰ ਨਹੀਂ ਹੁੰਦਾ। ਅਤੇ ਮਾਂ ਨੂੰ ਤਾਂ ਬੰਦਾ ਉੱਦਾਂ ਨਹੀਂ ਟੱਚ ਕਰਕੇ ਜਾਣਦਾ, ਉਹ ਤਾਂ ਫਿਰ ਨਾਲ ਜਾ ਕੇ ਉਹ ਕਹਿੰਦੇ ਕਰਦੇ ਸਾਈਨ ਬਸ ਇੱਥੇ, ਠੀਕ ਆ, ਹੋ ਗਿਆ ਸਾਰਾ ਕੁਛ ਹੁਣ ਵੀ ਆ ਤੈਨੂੰ ਕਰਨਾ ਪੈਣਾ। ਮਾਂ ਫਿਰ ਵਿਚਾਰੀ ਰੋਟੀ ਖਾਣ ਦੀ ਮਾਰੀ ਉਹ ਕਹਿੰਦੀ ਚੱਲ ਕੋਈ ਨਹੀਂ ਵੀ ਠੀਕ ਆ, ਜਿਵੇਂ ਇਹ ਕਹਿੰਦੇ ਮੈਂ ਉਵੇਂ ਕਰ ਲੈਂਦੇ ਹਾਂ। ਠੀਕ ਆ, ਇਹ ਵੀ ਮੈਂ ਕਹਿੰਦੀ ਮਾੜੀ ਗੱਲ ਨਹੀਂ ਹੈਗੀ। ਅਸੀਂ ਪਹਿਲਿਆਂ ਦੇ ਵਿੱਚ ਜਿਵੇਂ ਮੰਨਦੇ ਸੀ ਵੀ ਸਾਡਾ ਮੁੰਡਾ ਹੋਵੇ ਹੋਵੇ ਹੋਵੇ, ਮੁੰਡੇ ਦੀ ਇਹ ਅਹਿਮੀਅਤ ਸੀ ਕਿ ਮੁੰਡੇ ਫਿਰ ਉਹ ਮਾਂ ਪਿਓ ਦੀ ਪੰਡ ਵੀ ਚੱਕਦੇ ਆ। ਅਤੇ ਇਹ ਹੁਣ ਗੱਲਾਂ ਥੋੜ੍ਹੀਆਂ ਜਿਹੀਆਂ ਪਿੱਛੇ ਰਹਿ ਗਈਆਂ। ਅਤੇ ਚਲੋ ਠੀਕ ਆ ਬਈ ਜਿਹਦਾ ਜਿਵੇਂ ਮਨ ਖੁਸ਼ ਹੁੰਦਾ ਵਾ। ਅਤੇ ਜੇ ਹੁਣ ਕੁੜੀਆਂ ਵੀ ਢੀਠ ਹੋ ਜਾਂਦੀਆਂ ਹੈ ਨਾ, ਉਹ ਕਹਿੰਦੀਆਂ ਠੀਕ ਆ, ਨਹੀਂ ਪੁੱਛਦੇ ਤਾਂ ਨਾ ਸਹੀ, ਅਸੀਂ ਆਪਦੀ ਦੁਨੀਆ 'ਚ ਖੁਸ਼ ਹਾਂ ਆਪਦੇ ਘਰੇ। ਆਪਾਂ ਇਹੀ ਕਹਿੰਦੇ ਹਾਂ ਅਸੀਂ ਆਪਦੇ ਘਰੇ ਖੁਸ਼ ਹਾਂ, ਪਰ ਫਿਰ ਵੀ ਇਹ ਕਹਿੰਦੇ ਹੁੰਦੇ ਆ ਰਿਸ਼ਤੇਦਾਰ ਜਿਹੜੇ ਭੈਣ ਭਰਾ ਵਾ ਉਹ ਤੁਹਾਡੀਆਂ ਬਾਹਾਂ ਹੁੰਦੀਆਂ ਹੈ ਨਾ ਸਾਰਿਆਂ ਵਾਸਤੇ। ਇਕੱਲੀ ਭੈਣ ਨੂੰ ਨਹੀਂ ਭਰਾ ਚਾਹੀਦੇ, ਭਰਾਵਾਂ ਨੂੰ ਵੀ ਭੈਣਾਂ ਚਾਹੀਦੀਆਂ ਹੁੰਦੀਆਂ। ਅਤੇ ਫਿਰ ਉਹ ਇਕੁਅਲਟੀ ਹੋ ਜਾਂਦੀ ਆ ਜਦ ਹੈ ਨਾ। ਅਤੇ ਚੰਗੀ ਗੱਲ ਆ ਜੇ ਸਾਰੇ ਰਲ ਮਿਲ ਕੇ ਰਹਿਣਗੇ, ਜੇ ਨਹੀਂ ਰਹਿਣਾ ਫਿਰ ਵੀ ਦੁਨੀਆ ਤੋਂ ਤਾਂ ਚਲੀ ਜਾਣਾ ਨਾ ਇੱਕ ਦਿਨ, ਹੋਰ ਮਿਲ ਜਾਂਦੇ ਆ। ਚਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧਿਆਨ ਰੱਖਿਓ ਆਪਦਾ, ਬਾਏ ਬਾਏ।